ਕੇਂਦਰ ਦੀ ਮੋਦੀ ਸਰਕਾਰ ਵੱਲੋਂ ਨਵਾਂ ਕਾਨੂੰਨ ਆ ਜਿਹੜਾ ਬਣਾਇਆ ਗਿਆ ਸੀ, ਉਸ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਟਰੱਕ ਆਪਰੇਟਰ ਚਾਹੇ ਕਿ ਟਰੱਕ ਡਰਾਈਵਰ ਤੇ ਉਹ ਰੋਡ ਆ ਉਹਨਾਂ ਨੇ ਜਾਮ ਕਰ ਦਿੱਤੇ ਗਏ ਸਨ ਤੇ ਪੰਪਾਂ ਤੇ ਵੱਡੀਆਂ ਵੱਡੀਆਂ ਲਾਈਨਾਂ ਜਿਹੜੀਆਂ ਲੱਗੀਆਂ ਨਜ਼ਰ ਆਈਆਂ ਸਨ। ਇਸ ਨੂੰ ਲੈ ਕੇ ਪੈਟਰੋਲੀਅਮ ਐਸੋਸੀਏਸ਼ਨ ਨਾਭਾ ਦੇ ਪ੍ਰਧਾਨ ਨੇ ਜਸਪਾਲ ਸਿੰਘ ਜੁਨੇਜਾ ਜੀ ਦੇ ਨਾਲ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੁਨੇਜਾ ਸਾਹਿਬ ਤੁਹਾਡਾ।
Thank you Mann Sahib.
Jaspal ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕਾਨੂੰਨ ਨੂੰ ਲੈ ਕੇ ਇੱਕ ਵਾਰੀ ਸਾਰਾ ਪੰਜਾਬ ਆ ਜਿਹੜਾ ਹਿੱਲ ਚੁੱਕਿਆ ਸੀ?
ਇੱਕਦਮ ਜੀ ਜਿਹੜਾ ਕਾਨੂੰਨ ਬਣਿਆ ਕਿ ਜਿਹੜਾ ਹਿੱਟ ਐਂਡ ਰਨ ਡਰਾਈਵਰ ਹੈ ਉਹਨੂੰ ਸੱਤ ਲੱਖ ਰੁਪਏ ਜੁਰਮਾਨਾ ਤੇ ਦਸ ਸਾਲ ਤੱਕ ਦੀ ਸਜ਼ਾ ਦਾ ਪ੍ਰਾਵਧਾਨ ਰੱਖਿਆ ਗਿਆ। ਚੱਕਰ ਕੀ ਹੈ, ਜੇ ਡਰਾਈਵਰਾਂ ਦੀ ਗੱਲ ਸੁਣਦੇ ਆ ਤਾਂ ਉਹ ਇਹ ਕਹਿੰਦੇ ਨੇ ਕਿ ਜੇ ਅਸੀਂ ਗੱਡੀ ਲੱਗ ਗਈ ਲੱਗ ਕੇ ਭੱਜਦੇ ਨਹੀਂ ਤਾਂ ਲੋਕ ਜਿਹੜੀ ਮੌਬ ਹੈ ਉੱਥੇ ਉਹਨਾਂ ਨੂੰ ਕੁੱਟ-ਕੁੱਟ ਕੇ ਮਾਰ ਵੀ ਸਕਦੀ ਹੈ। ਹਾਲਾਂਕਿ ਉਹਦੀ ਗਲਤੀ ਹੋਵੇ ਨਾ ਹੋਵੇ, ਵੱਡੇ ਡਰਾਈਵਰ ਦੀ ਕੋਈ ਵੀ ਸੁਭਾਅ ਹੈ, ਵੱਡੇ ਚੀਜ਼ ਦੀ ਆਪਾਂ ਗਲਤੀ ਕਰਦੇ ਹਾਂ। ਸਾਈਕਲ ਨਾਲ ਸਕੂਟਰ ਲੱਗ ਜੇ ਸਕੂਟਰ ਦੀ ਗਲਤੀ ਹੈ, ਸਕੂਟਰ ਨਾਲ ਕਾਰ ਦੀ, ਕਾਰ ਨਾਲ ਟਰੱਕ ਲੱਗ ਜੇ ਟਰੱਕ ਦੀ ਗਲਤੀ ਹੈ। ਕਿਸੇ ਹੱਦ ਤੱਕ ਉਹ ਠੀਕ ਸੀਗੇ, ਲੇਕਿਨ ਉਹ ਆਪਣਾ ਪੱਖ ਸਰਕਾਰ ਕੋਲ ਬਿਨਾਂ ਹੜਤਾਲ ਕੀਤੇ ਰੱਖਣਾ ਚਾਹੀਦਾ ਸੀ। ਜਿਹੜੀ ਲੋਕਾਂ ਨੂੰ ਇੰਨੀ ਵੱਡੀ ਦਿੱਕਤ ਆਈ ਹੈ, ਇਸ ਕਰਕੇ ਆਲ ਓਵਰ ਇੰਡੀਆ ਇਹ ਦਿੱਕਤ ਆਈ ਹੈ, ਮੇਰੇ ਹਿਸਾਬ ਨਾਲ ਪੰਜਾਬ ਵਿੱਚ ਤਾਂ ਆਪਣੇ ਬਹੁਤ ਜ਼ਿਆਦਾ ਆਈ ਹੈ, ਇਹ ਬਚ ਸਕਦੀ ਸੀ ਕਿਉਂਕਿ ਸਰਕਾਰ ਨੇ ਹਾਲੇ ਇੱਕ ਪ੍ਰਾਵਧਾਨ ਰੱਖਿਆ, ਉਹਨੂੰ ਆਪਾਂ ਆਬਜੈਕਸ਼ਨ ਦਈਏ, ਉਹਦਾ ਕਰੀਏ। ਹੜਤਾਲ ਤੋਂ ਇੱਕ ਲਾਸਟ ਰਿਜ਼ੋਰਟ ਹੋਣਾ ਚਾਹੀਦਾ ਸੀ। ਮੇਰੇ ਹਿਸਾਬ ਨਾਲ ਲੋਕਾਂ ਨੂੰ ਅਨਨੈਸੈਸਰੀ ਨਵੇਂ ਸਾਲ ਵਾਲੇ ਦਿਨ ਤੋਂ ਤੰਗ ਕੀਤਾ ਗਿਆ।
ਬਿਲਕੁਲ, ਪੰਪਾਂ ਤੇ ਬਹੁਤ ਜ਼ਿਆਦਾ ਭੀੜ ਆਈ, ਤੁਹਾਨੂੰ ਵੀ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਪੰਪ ਤੇ ਜੀ ਬਹੁਤ ਜ਼ਿਆਦਾ ਪੈਨਿਕ ਬਾਇੰਗ ਸ਼ੁਰੂ ਹੋ ਗਈ। ਜਿਹੜੇ ਬੰਦੇ ਨੂੰ ਮਾਨ ਸਾਹਿਬ ਹਫ਼ਤੇ ਬਾਅਦ ਵੀ ਤੇਲ ਦੀ ਲੋੜ ਹੈ ਜਾਂ ਹਫ਼ਤੇ ਦੀ ਲੋੜ ਹੈ, ਉਹ ਇੱਕ ਦਿਨ 'ਚ ਹੀ ਸਾਰਾ ਭਰਵਾਉਣ ਲੱਗ ਗਿਆ। ਜਿਸ ਕਰਕੇ ਜਿਹੜਾ ਸਾਡੇ ਕੋਲ ਸਟਾਕ ਸੀਗਾ ਇਕੱਤੀ ਤਰੀਕ ਨੂੰ ਜਿਹੜਾ ਸਟਾਕ ਸੀ, ਉਹ ਨਵੇਂ ਸਾਲ ਵਾਲਾ ਦਿਨ ਜਿਹੜਾ ਸਾਡਾ ਪੰਜ ਦਿਨ ਮਾਲ ਚੱਲਣਾ ਸੀ, ਇੱਕ ਦਿਨ 'ਚ ਹੀ ਖਤਮ ਹੋ ਗਿਆ।
ਇੱਕ ਦਿਨ 'ਚ ਖਤਮ ਹੋ ਗਿਆ।
ਉਹ ਖਤਮ ਹੋਣ ਨਾਲ ਮਾਨ ਸਾਹਿਬ ਸ਼ਾਮ ਨੂੰ ਲੋਕਾਂ ਨੂੰ ਹੋਰ ਪੈਨਿਕ ਹੋ ਗਿਆ ਵੀ ਪੰਪ ਤੇ ਤੇਲ ਮੁੱਕ ਗਿਆ, ਤੇਲ ਮੁੱਕ ਗਿਆ, ਤੇਲ ਮੁੱਕ ਗਿਆ। ਉਹ ਮਤਲਬ ਇੱਕ ਪੰਪ ਤੋਂ ਦੂਜੇ ਪੰਪ ਤੇ ਭੱਜਣ ਲੱਗ ਗਏ ਤੇ ਪੈਨਿਕ 'ਚ ਆ ਗਏ, ਜਿਹਦੇ ਨਾਲ ਕਈ ਸਾਡੇ ਕੋਲ ਲੜਾਈ ਝਗੜੇ ਵੀ ਹੋਏ। ਐਡਮਿਨਿਸਟ੍ਰੇਸ਼ਨ ਨੇ ਸਾਡਾ ਬਹੁਤ ਸਾਥ ਦਿੱਤਾ, ਡੀਸੀ ਮੈਡਮ ਨੇ ਸਾਡਾ ਬਹੁਤ ਸਾਥ ਦਿੱਤਾ, ਪਟਿਆਲਾ ਪੁਲਿਸ ਨੇ ਸਾਥ ਦਿੱਤਾ, ਜਦ ਜਦ ਲੋੜ ਪਈ ਹੈ ਨਾਭਾ ਪੁਲਿਸ ਨੇ ਸਾਡਾ ਸਾਥ ਦਿੱਤਾ। ਬੜਾ ਸ਼ੁਕਰ ਹੈ ਕਿ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ।
ਕਿ ਲੋਕਾਂ ਨੂੰ ਕਿਸ ਤਰ੍ਹਾਂ ਸਮਝਾਇਆ ਜਾ ਸਕਦਾ? ਲੋਕਾਂ 'ਚ ਇੱਕ ਭੇਡ ਚਾਲ ਤੀ ਜਿਹੜੀ ਲੋਕਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ, ਇੱਕ ਧੱਕਾ ਮੁੱਕੀ, ਕਿ ਜਿਹਨੂੰ ਪੰਜ ਲੀਟਰ ਦੀ ਲੋੜ ਸੀ ਉਹ ਦਸ ਲੀਟਰ, ਜਿਹੜਾ ਦਸ ਲੀਟਰ ਉਹ ਵੀਹ ਲੀਟਰ ਲੈ ਕੇ ਗਿਆ।
ਭਾਈ ਮਾਨ ਸਾਹਿਬ ਲੋਕਾਂ ਨੂੰ ਬਹੁਤ ਸਮਝਾਇਆ ਗਿਆ ਵੀ ਤੁਸੀਂ ਅੱਜ ਜਿਹੜਾ ਤੁਹਾਨੂੰ ਲੋੜ ਹੈ, ਕੋਈ ਐਮਰਜੈਂਸੀ ਹੈ, ਉਹ ਤੁਸੀਂ ਲੈ ਲਓ, ਕੱਲ ਤੋਂ ਨਾਰਮਲ ਹੋ ਜਾਣਗੇ ਹਾਲਾਤ, ਇੰਨੀ ਲੰਬੀ ਸਟ੍ਰਾਈਕ ਕੋਈ ਵੀ ਨਹੀਂ ਚੱਲਦੀ ਹੁੰਦੀ। ਉਹੀ ਗੱਲ ਹੋਈ, ਸ਼ਾਮ ਨੂੰ ਜਿਹੜੇ ਡੀਲਰ ਆਪਰੇਟਡ ਗੱਡੀਆਂ ਸੀ ਕੱਲ ਸ਼ਾਮੀ ਮਾਨ ਸਾਹਿਬ ਉਹ ਭਰ ਗਈਆਂ, ਅੱਜ ਹੁਣ ਸਾਰੀਆਂ ਗੱਡੀਆਂ ਭਰ ਰਹੀਆਂ ਨੇ। ਅੱਜ ਦੁਪਹਿਰ ਤੱਕ ਸਾਰੇ ਆਲ ਓਵਰ ਪੰਜਾਬ ਤੇਲ ਪਹੁੰਚ ਜਾਣਾ ਤੇ ਕੋਈ ਦਿੱਕਤ ਨਹੀਂ ਹੈ। ਅੱਜ ਹੁਣ ਮੇਰੇ ਪੰਪ ਤੇ ਦੋਨਾਂ ਤੇ ਤੇਲ ਚੱਲ ਰਿਹਾ, ਅੱਜ ਕੋਈ ਪੈਨਿਕ ਹੈ ਹੀ ਨਹੀਂ ਹੈ। ਕੱਲ ਦੀ ਸਥਿਤੀ ਤੇ ਅੱਜ ਦੀ ਸਥਿਤੀ 'ਚ ਜ਼ਮੀਨ ਅਸਮਾਨ ਦਾ ਫਰਕ ਹੈ। It means it was a panic buying.
ਬਿਲਕੁਲ ਜਸਪਾਲ ਜੀ, ਜਿਸ ਤਰ੍ਹਾਂ ਕਿ ਤੁਸੀਂ ਸਭ ਤੋਂ ਪੁਰਾਣੇ ਹੋ, ਤੁਹਾਡਾ ਪੰਪ ਵੀ ਬਹੁਤ ਪੁਰਾਣਾ ਨਾਭਾ ਦੇ ਵਿੱਚ, ਪਹਿਲਾਂ ਇੱਕ ਸੀ, ਹੁਣ ਤੁਹਾਡੇ ਪੰਪ ਦੋ ਨੇ, ਕਿ ਪੰਪ ਤੇ ਤੇਲ ਤਾਂ ਨਹੀਂ ਖਤਮ ਹੋਇਆ?
ਤੇਲ ਖਤਮ ਨਹੀਂ ਹੋਇਆ ਮਾਨ ਸਾਹਿਬ, ਤੇਲ ਦਾ ਅਸੀਂ ਫਿਰ ਵੀ ਰਿਜ਼ਰਵ ਸਟਾਕ, ਸਾਨੂੰ ਜੋ ਹੁਕਮ ਸੀ ਐਡਮਿਨਿਸਟ੍ਰੇਸ਼ਨ ਦੇ ਕਿ ਕੋਈ ਐਂਬੂਲੈਂਸ ਆ ਜਾਏ, ਕੋਈ ਪੁਲਿਸ ਦੀ ਗੱਡੀ ਆ ਜਾਏ, ਕੋਈ ਫਾਇਰ ਬ੍ਰਿਗੇਡ ਦੀ ਗੱਡੀ ਆ ਜਾਵੇ, ਹਰ ਪੰਪ ਤੇ ਹਜ਼ਾਰ ਹਜ਼ਾਰ ਲੀਟਰ ਪੈਟਰੋਲ, ਹਜ਼ਾਰ ਲੀਟਰ ਡੀਜ਼ਲ ਹਰ ਪੰਪ ਤੇ ਪਿਆ ਸੀ।
ਇਹ ਰਿਜ਼ਰਵ ਰੱਖਣਾ ਪੈਂਦਾ।
ਇਹ ਰਿਜ਼ਰਵ ਰੱਖਦੇ ਹਾਂ ਜੀ। ਕੋਈ ਵੀ ਅਨਨੈਚੁਰਲ ਥਿੰਗਸ ਹੋ ਜਾਂਦੀਆਂ ਜਦੋਂ, ਅਸੀਂ ਹਮੇਸ਼ਾ ਪੰਪਾਂ ਵਾਲੇ ਕੋਸ਼ਿਸ਼ ਕਰਦੇ ਰੱਖਦੇ ਹਾਂ। ਕਈ ਵਾਰੀ ਤਾਂ ਮਾਨ ਸਾਹਿਬ ਅੱਧੀ ਰਾਤ ਨੂੰ ਵੀ ਉੱਠ ਕੇ ਲੋਕਾਂ ਦੀ ਸੇਵਾ ਕਰਦੇ ਹਾਂ। ਕੋਈ ਹਸਪੀਟਲ 'ਚ ਕਿਸੇ ਦਾ ਮਰੀਜ਼ ਬਿਮਾਰ ਹੋ ਗਿਆ, ਉਹਦਾ ਫੋਨ ਆ ਜਾਂਦਾ ਵੀ ਮੈਨੂੰ ਹੁਣੇ ਤੇਲ ਚਾਹੀਦਾ, ਪੰਪ ਬੰਦ ਹੋਵੇ ਤਾਂ ਵੀ ਖੁਲਵਾ ਕੇ ਮਾਨ ਸਾਹਿਬ ਸੇਵਾ ਕਰਦੇ ਹਾਂ। ਪੰਪ ਵਾਲਾ ਨੋਟਬੰਦੀ 'ਚ ਵੀ ਸੇਵਾ ਕਰਦਾ ਰਿਹਾ, ਕਿਉਂਕਿ ਪੰਪ ਇੱਕ ਅਸੈਂਸ਼ੀਅਲ ਕਮੋਡਿਟੀ ਹੈ ਜੀ।
ਬਿਲਕੁਲ,
ਜਿਸ ਤਰ੍ਹਾਂ ਖਾਣਾ ਜ਼ਰੂਰੀ ਹੈ, ਇਹ ਗੱਡੀਆਂ ਦਾ ਖਾਣਾ ਜੀ, ਇਹ ਵੀ ਜ਼ਰੂਰੀ ਹੈ।
ਇਹ ਵੀ ਜ਼ਰੂਰੀ ਆ।
ਤੇ ਲੇਕਿਨ ਥੋੜ੍ਹਾ ਜਿਹਾ ਲੋਕਾਂ ਨੂੰ ਮੈਂ ਇਹੀ ਕਹੂੰਗਾ ਵੀ ਪੈਨਿਕ ਨਾ ਹੋਇਆ ਕਰਨ। ਹਰ ਜਿਹਨੂੰ ਅੱਜ ਲੋੜ ਹੈ, ਅੱਜ ਦਾ ਅੱਜ ਲੈ ਲਓ, ਕੱਲ੍ਹ ਦਾ ਕੱਲ੍ਹ ਲੈ ਲਓ, ਲੇਕਿਨ ਉਹ ਸਮਝਦੇ ਨਹੀਂ ਜੀ ਲੋਕ, ਚੱਕਰ ਇਹ।
ਕੱਲ੍ਹ ਲੈ ਲਓ। ਕਿ ਜੇਕਰ ਇਹ ਹੜਤਾਲ ਵਾਪਸ ਨਾ ਹੁੰਦੀ ਤਾਂ ਕੀ ਇਸ ਤੋਂ ਕੋਈ ਵੱਡਾ ਖਮਿਆਜਾ ਭੁਗਤਣਾ ਪੈ ਸਕਦਾ ਸੀ? ਜਿਹੜੇ ਪੰਪਾਂ ਲਵੇ ਆਪਣੇ ਵਹੀਕਲ ਟਰੱਕ ਹੈ, ਟੈਂਕਰ ਹੈਗੇ ਨੇ, ਪਰ ਉਹਨਾਂ ਤੋਂ ਨਹੀਂ ਕੋਈ ਮੁਸ਼ਕਲ ਆਉਣੀ ਸੀ।
ਨਹੀਂ, ਉਹਨਾਂ ਨੂੰ ਮੁਸ਼ਕਲ ਇਸ ਤਰ੍ਹਾਂ ਆਉਂਦੀ ਭਾਈ ਸਾਹਿਬ, ਜਿਹੜੇ ਸਾਡੇ ਡਰਾਈਵਰ ਨੇ ਉਹ ਵੀ ਦੂਜੇ ਡਰਾਈਵਰਾਂ ਨਾਲ ਰਲ ਜਾਂਦੇ ਨੇ ਜੀ ਫਿਰ, ਕਿਉਂਕਿ ਇੱਕ ਭਾਈਚਾਰੇ ਨਾਲ ਚੱਲਦੇ ਨੇ। ਇੱਕ ਦਿਨ ਤਾਂ ਉਹਨਾਂ ਨੇ ਗੱਡੀਆਂ ਭਰ ਲਈਆਂ, ਲੇਕਿਨ ਅਗਲੇ ਦਿਨ ਉਹਨਾਂ ਨੂੰ ਵੀ ਰੋਕਿਆ ਜਾਂਦਾ, ਜੋ ਮੈਂ ਸਮਝਦਾ। ਇਸ ਨਾਲ ਤਾਂ ਬਹੁਤ ਹਾਹਾਕਾਰ ਮਚ ਜਾਣੀ ਸੀ ਜੀ। ਮਤਲਬ ਇੱਕ ਆਮ ਬੰਦੇ ਨੂੰ ਜ਼ਿੰਦਗੀ ਮੁਸ਼ਕਲ ਹੋ ਜਾਂਦੀ ਹੈ, ਡਿਊਟੀ ਤੇ ਜਾਣ ਵਾਲਾ ਡਿਊਟੀ ਤੇ ਨਹੀਂ ਜਾ ਸਕਦਾ, ਕੰਮ ਤੇ ਜਾਣ ਵਾਲਾ ਕੰਮ ਤੇ ਨਹੀਂ ਜਾ ਸਕਦਾ, ਤੇ ਜਿਹੜਾ ਕੋਈ ਮਰੀਜ਼ ਲੈ ਕੇ ਜਾਣਾ ਹੈ ਕਿਸੇ ਨੇ, ਕੱਲ੍ਹ ਮੇਰੇ ਕੋਲ ਬਹੁਤ ਆਏ ਜੀ, ਕਿਸੇ ਨੇ ਪੀਜੀਆਈ ਜਾਣਾ ਸੀ, ਕਿਸੇ ਨੂੰ ਉਹਨਾਂ ਨੂੰ ਆਊਟ ਆਫ ਟਰਨ ਪਵਾਇਆ। ਲੋਕ ਉਹ ਵੀ ਨਹੀਂ ਸਮਝ ਰਹੇ ਸੀ, ਫਿਰ ਲੋਕ ਲੜਦੇ ਸੀ, ਇਹਨੂੰ ਕਿਉਂ ਪਹਿਲਾਂ ਪਾਤਾ ਜੀ, ਤੁਹਾਡਾ ਰਿਸ਼ਤੇਦਾਰ ਹੈ, ਤੁਹਾਡਾ ਜਾਣਕਾਰ ਹੈ।
ਇਹਨੂੰ ਕਿਉਂ
ਅਗਲੇ ਦਾ ਯਾਰ ਗੱਡੀ 'ਚ ਮਰੀਜ਼ ਹੈ, ਉਹਨੂੰ ਜਾ ਲੈਣ ਦਿਓ, ਐਂਬੂਲੈਂਸ ਹੈ, ਉਹਨੂੰ ਜਾ ਲੈਣ ਦਿਓ। ਲੇਕਿਨ ਹਰ ਬੰਦੇ ਨੂੰ ਇਹ ਸੀ ਪਤਾ ਨਹੀਂ ਤੇਲ ਮੁੱਕ ਜਾਣਾ, ਮੁੜ ਕੇ ਤੇਲ ਆਉਣਾ ਹੀ ਨਹੀਂ ਹੈ। ਤੇ ਮੈਂ ਵੀ ਲੋਕਾਂ ਨੂੰ ਅਪੀਲ ਕਰੂੰਗਾ ਵੀ ਥੋੜ੍ਹਾ ਜਿਹਾ ਸੰਯਮ ਰੱਖਣਾ ਚਾਹੀਦਾ, ਹਰ ਚੀਜ਼ ਦਾ ਹੱਲ ਹੈਗਾ ਜੀ। ਅੱਜ ਹੱਲ ਹੋ ਗਿਆ, ਅੱਜ ਹੁਣ ਜਿੰਨਾ ਮਰਜ਼ੀ ਤੇਲ ਲੈ ਲਓ, ਕੋਈ ਦਿੱਕਤ ਨਹੀਂ ਹੈ।
ਜੇਕਰ ਇਹ ਇਹੀ ਜਿਹੜੀ ਹੜਤਾਲ ਸੀ ਜੇ ਸੀਜ਼ਨ ਦੌਰਾਨ ਚਲੀ ਜਾਂਦੀ, ਜਾਂ ਝੋਨੇ ਦਾ ਸੀਜ਼ਨ ਸੀ ਜਾਂ ਕਣਕ ਦਾ ਸੀਜ਼ਨ ਸੀ, ਕਿ ਫਿਰ ਤਾਂ ਜ਼ਿਆਦਾ ਹਾਹਾਕਾਰ ਮੱਚ ਜਾਣੀ, ਟਰੈਕਟਰ ਟਰਾਲੀਆਂ ਲੋਕ ਕਿਸਾਨਾਂ ਨੇ ਲੈ ਕੇ ਆ ਜਾਣਾ ਸੀ
ਫਿਰ ਮਾਨ ਸਾਹਿਬ ਆਊਟ ਆਫ ਕੰਟਰੋਲ ਹੋ ਜਾਂਦਾ, ਕਿਉਂਕਿ ਕਿਸਾਨ ਦੀ ਰਿਕੁਆਇਰਮੈਂਟ ਵੀ ਜ਼ਿਆਦਾ ਹੁੰਦੀ ਹੈ ਜੀ।
ਜ਼ਿਆਦਾ।
ਇਹ ਤਾਂ ਸਕੂਟਰ ਮੋਟਰਸਾਈਕਲ ਕੋਈ ਸੌ, ਦੋ ਸੌ, ਪੰਜ ਸੌ ਰੁਪਏ ਦਾ, ਹਜ਼ਾਰ ਰੁਪਏ ਦਾ ਤੇਲ ਪਵਾ ਲੈਂਦਾ। ਕਿਸਾਨ ਨੇ ਦੋ ਸੌ ਲੀਟਰ, ਚਾਰ ਸੌ ਲੀਟਰ, ਹਜ਼ਾਰ ਲੀਟਰ ਤੇਲ ਲੈਣਾ ਹੁੰਦਾ। ਉਹ ਤਾਂ ਭਾਈ ਸਾਹਿਬ ਜੇ ਦਸ ਕਿਸਾਨ ਆ ਗਏ ਤਾਂ ਸਾਡਾ ਪੂਰਾ ਟੈਂਕਰ ਵਿਕ ਗਿਆ।
ਹੂੰ
ਫਿਰ ਛੋਟੀਆਂ ਗੱਡੀਆਂ ਨੂੰ, ਕਾਰਾਂ ਨੂੰ ਇਹਨਾਂ ਦਾ ਨੰਬਰ ਹੀ ਨਹੀਂ ਲੱਗਣਾ ਸੀਗਾ।
ਲੱਗਣਾ ਨਹੀਂ ਸੀਗਾ।
ਇਹਦਾ ਸ਼ੁਕਰ ਹੈ ਕਿ ਅੱਜ ਇਹ ਆਫ ਸੀਜ਼ਨ ਹੈ ਜੀ, ਸਰਦੀ ਦੇ ਦਿਨ ਨੇ, ਇੰਨਾ ਸੀਜ਼ਨ ਨਹੀਂ ਹੈ, ਇਸ ਕਰਕੇ ਬਚਾਓ ਬਹੁਤ ਹੋਇਆ।
ਕਿੰਨਾ ਕਿੰਨਾ ਟਾਈਮ ਲੋਕਾਂ ਨੂੰ ਵੇਟ ਕਰਨੀ ਪਈ ਆ ਪੈਟਰੋਲ ਡੀਜ਼ਲ ਪਵਾਉਣ ਸਮੇਂ?
ਤਕਰੀਬਨ ਦੋ ਘੰਟੇ,
ਹਰ ਇੱਕ ਬੰਦੇ ਨੂੰ ਦੋ ਦੋ ਘੰਟੇ।
ਤਕਰੀਬਨ ਡੇਢ ਤੋਂ ਦੋ ਘੰਟੇ।
ਪੰਜਾਬ ਸਰਕਾਰ ਦਾ ਕੋਈ ਰੋਲ ਅਦਾ ਕੀਤਾ ਪੰਜਾਬ ਸਰਕਾਰ ਨੇ?
ਪੰਜਾਬ ਸਰਕਾਰ ਨੇ ਜੀ ਦੇਖੋ ਐਡਮਿਨਿਸਟ੍ਰੇਸ਼ਨ, ਸਾਨੂੰ ਲੋਕਲ ਐਡਮਿਨਿਸਟ੍ਰੇਸ਼ਨ ਤੋਂ ਤਾਂ ਪੂਰੀ ਹੈਲਪ ਮਿਲੀ ਹੈ, ਤੇ ਪੰਜਾਬ ਸਰਕਾਰ ਨੇ ਫਿਰ ਸ਼ਾਮ ਨੂੰ ਇੱਕ ਆਰਡਰ ਵੀ ਦਿੱਤਾ ਸੀ ਕਿ ਸਕੂਟਰ ਨੂੰ ਦੋ ਲੀਟਰ ਤੇ ਕਾਰ ਵਾਲੇ ਨੂੰ ਚਾਰ ਲੀਟਰ ਤੇਲ ਦਿੱਤਾ ਜਾਵੇ ਤਾਂ ਕਿ ਲੋਕ ਪੈਨਿਕ ਨਾ ਹੋਣ। ਲੇਕਿਨ ਸਾਨੂੰ ਲੋੜ ਨਹੀਂ ਪਈ ਮਾਨ ਸਾਹਿਬ ਇੱਥੇ।
ਲੋੜ ਨਹੀਂ ਪਈ।
ਅੱਜ ਅੱਜ ਸਥਿਤੀ ਠੀਕ ਹੀ ਹੋ ਗਈ। ਅੱਜ ਹੁਣ ਦੋ ਲੀਟਰ ਵੀ ਨਹੀਂ ਕੋਈ ਪਵਾ ਰਿਹਾ। ਜਿਹੜਾ ਕੱਲ ਪਵਾ ਗਿਆ ਉਹ ਪੰਜਾਹ ਰੁਪਏ ਦਾ ਵੀ ਨਹੀਂ ਪਵਾ ਰਿਹਾ।
ਉਹ ਅੱਜ ਨਹੀਂ ਪਵਾ ਰਿਹਾ।
ਅੱਜ ਨਹੀਂ ਪਵਾ ਰਿਹਾ।
ਕਈ ਲੋਕ ਤਾਂ ਹਫਤੇ ਹਫਤੇ ਜਮ੍ਹਾਂ ਵੀ ਕਰਕੇ।
ਹੁਣ ਹਫਤਾ ਮਾਨ ਸਾਹਿਬ ਸਾਡੀ ਸੇਲ ਡ੍ਰੌਪ ਰਹੂਗੀ।
ਹਾਂ,
ਤੁਸੀਂ ਦੇਖਣ ਆਊਗਾ ਹੁਣ ਪੰਪਾਂ ਤੇ ਤੁਸੀਂ ਗੇੜਾ ਮਾਰੋਗੇ ਹੀ, ਹੁਣ ਲੋਕ ਨਹੀਂ ਆਣਗੇ। ਜੇ ਕੱਲ ਇਹ ਹੈ ਵੀ ਜਿਨ੍ਹਾਂ ਪੰਪਾਂ ਦਾ ਤੇਲ ਨਹੀਂ ਵੀ ਵਿਕਦਾ ਸੀ, ਕੱਲ ਉਹਨਾਂ ਦਾ ਵੀ ਵਿਕ ਗਿਆ।
ਕਿ ਲੋਕ ਵੱਡੇ ਨੇ ਜਾਂ ਸਰਕਾਰ ਵੱਡੀ ਆ?
ਲੋਕ ਵੱਡੇ ਨੇ ਜੀ।
ਲੋਕ ਵੱਡੇ। ਬਿਲਕੁਲ, ਇਹ ਸਨ ਜਸਪਾਲ ਸਿੰਘ ਜੁਨੇਜਾ ਜੀ, ਪੈਟਰੋਲੀਅਮ ਐਸੋਸੀਏਸ਼ਨ ਨਾਭਾ ਦੇ ਪ੍ਰਧਾਨ, ਜਿਨ੍ਹਾਂ ਸਾਡੇ ਨਾਲ ਗੱਲਬਾਤ ਕੀਤੀ ਹੈ, ਜੋ ਕਿ ਕੇਂਦਰ ਸਰਕਾਰ ਨੇ ਜਿਹੜਾ ਕਾਨੂੰਨ ਬਣਾਇਆ ਗਿਆ ਸੀ ਉਸ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਝੁਕਣਾ ਪਿਆ। ਝੁਕ ਤਾਂ ਬਿਲਕੁਲ ਗਈ, ਪਰ ਮਾਹੌਲ ਤੇ ਜਿਹੜੇ ਉਹ ਬਿਲਕੁਲ ਕੰਟਰੋਲ ਤੋਂ ਬਾਹਰ ਹੁੰਦੇ ਨਜ਼ਰ ਆ ਰਹੇ ਸੀ। ਇਹ ਵੀ ਇਹਨਾਂ ਨੇ ਅਪੀਲ ਕੀਤੀ ਹੈ ਕਿ ਜੇ ਕਿਸੇ ਨੂੰ ਦਸ ਲੀਟਰ ਦੀ ਲੋੜ ਸੀ ਉਹ ਪੰਜ ਲਿਜਾ ਸਕਦੇ, ਜੇ ਕਿਸੇ ਨੂੰ ਪੰਜ ਦੀ ਉਹ ਦੋ ਲਿਜਾ ਸਕਦੇ, ਪਰ ਲੋਕਾਂ 'ਚ ਸਹਿਣ ਸ਼ਕਤੀ ਕਿਤੇ ਨਹੀਂ ਵੇਖਣ ਨੂੰ ਮਿਲੀ। ਨਾਭਾ ਤੋਂ ਹਰਮੀਤ ਸਿੰਘ ਮਾਨ, ਧੰਨਵਾਦ।